ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। DR.ਗੁਰਿੰਦਰ ਸਿੰਘ ਰੰਗਰੇਟਾ ਲੁਧਿਆਣੇ ਵਾਲੇ ਬੀਜੇਪੀ ਦੇ ਵਿੱਚ ਉਹ ਸ਼ਾਮਲ ਹੋਏ ਨੇ। ਉਹਨਾਂ ਪ੍ਰਤੀ ਕੁਝ ਲੋਕਾਂ ਨੇ ਬਹੁਤ ਘਟੀਆ ਦਰਜੇ ਦੀਆਂ ਪੋਸਟਾਂ ਪਾਈਆਂ। ਇੱਕ ਬਲਰਾਜ ਮੌੜ ਕਰਕੇ ਪੇਜ ਚੱਲਦਾ, ਉਹਨਾਂ ਨੇ ਇੱਕ ਟਿੱਪਣੀ ਲਿਖੀ ਹੈ। ਉਹਨਾਂ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ DR.ਗੁਰਿੰਦਰ ਸਿੰਘ ਰੰਗਰੇਟੇ ਨੇ ਬੀਜੇਪੀ ਦੇ ਵਿੱਚ ਜਾ ਕੇ ਬਹੁਤ ਵੱਡੀ ਗਲਤੀ ਕੀਤੀ। ਬੀਜੇਪੀ ਮਨੂਵਾਦੀ ਜਿਹੜੀ ਸੋਚ ਹੈਗੀ ਹੈ, ਉਹਨੂੰ ਉਭਾਰਨਾ ਚਾਹੁੰਦੀ ਹੈ ਔਰ ਬੀਜੇਪੀ ਵਾਲੇ ਮਨੂਵਾਦੀ ਨੇ, ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਜਿਹੜੀ ਅੱਜ ਗੱਲ ਕਰਨੀ ਹੈ ਨਾ, ਚਲੂਣੇ ਕਈਆਂ ਦੇ ਲੜਨਗੇ। ਡਾਕਟਰ ਰੰਗਰੇਟੇ ਨੂੰ ਕਿਉਂ ਕਿਹਾ ਗਿਆ, ਉਹਦੇ ਲਈ ਇਹ ਸ਼ਬਦਾਵਲੀ ਕਿਉਂ ਵਰਤੀ ਗਈ ਜਾਂ ਉਹਨੂੰ ਇਹ ਕਿਉਂ ਕਿਹਾ ਕਿ ਉਹਨੇ ਬਹੁਤ ਗਲਤ ਕੀਤਾ ਬੀਜੇਪੀ ਦੇ ਵਿੱਚ ਜਾ ਕੇ, ਕਿਉਂਕਿ ਉਹ ਦਲਿਤ ਪਰਿਵਾਰ ਦੇ ਨਾਲ ਸੰਬੰਧ ਰੱਖਦਾ। ਇਹ ਸੱਚਾਈ ਹੈ। ਮੈਂ ਚਾਰ ਪੰਜ ਕੁ ਉਦਾਹਰਨਾਂ ਦੇਣੀਆਂ ਨੇ ਜਿਨ੍ਹਾਂ ਦੀ ਪੂਛ ਦੇ ਨਾਲ ਜੱਟ ਸ਼ਬਦ ਜ਼ਿਆਦਾ ਬੰਨ੍ਹਿਆ ਹੋਇਆ ਤੇ ਉਹ ਚੀਕਾਂ ਨਾ ਮਾਰਿਓ। ਫਰੀਦਕੋਟ ਤੇ ਹੰਸਰਾਜ ਹੰਸ ਨੇ ਜਦੋਂ ਇਲੈਕਸ਼ਨ ਲੜੀ, ਉਦੋਂ ਕਿਸਾਨ ਜਥੇਬੰਦੀਆਂ ਵਾਲੇ ਨੇ ਧਰਨਾ ਲਾ ਕੇ ਉਹਦਾ ਪਿੱਛਾ ਕੀਤਾ, ਉਹਨੂੰ ਪਿੰਡਾਂ ਵਿੱਚ ਵੜਨ ਨਹੀਂ ਦਿੱਤਾ ਸੀ ਕਿਤੇ। ਇਹ ਸੱਚਾਈ ਹੈ, ਕਿਉਂਕਿ ਉਹ ਦਲਿਤ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ। ਜਦੋਂ ਗਿੱਦੜਵਾਹੇ ਤੇ ਮਨਪ੍ਰੀਤ ਬਾਦਲ ਨੇ ਇਲੈਕਸ਼ਨ ਲੜੀ ਬੀਜੇਪੀ ਵੱਲੋਂ, ਉਦੋਂ ਕੋਈ ਬੋਲਿਆ ਨਹੀਂ। ਇਹ ਸੱਚਾਈ ਹੈ। ਮਤਲਬ ਸਾਡੇ ਦਿਮਾਗ ਵਿੱਚ ਜਾਂ ਸਾਡੇ ਧੌਣ ਵਿੱਚ ਇੱਕ ਜੱਟਵਾਦ ਦਾ, ਜਾਤੀਵਾਦ ਦਾ ਕਿੱਲਾ ਹੈਗਾ। ਅੱਛਾ, ਹੁਣ ਇਹ ਜਿਹੜਾ ਬਲਰਾਜ ਮੌੜ ਪੇਜ ਚੱਲਦਾ, ਇਹ ਬਰਨਾਲੇ ਦੇ ਵਿੱਚ ਹੀ ਸ਼ਾਇਦ ਪਿੰਡ ਪੈਂਦਾ। ਤੇ ਬਰਨਾਲੇ ਕੇਵਲ ਢਿੱਲੋਂ ਕੌਣ ਹੈ? ਉਹ ਵੀ ਜੱਟ ਹੈ, ਉਹਦੇ ਬਾਰੇ ਕਿਸੇ ਨੂੰ ਕੋਈ ਇਤਰਾਜ਼ ਨਹੀਂ। ਕੈਪਟਨ ਅਮਰਿੰਦਰ ਸਿੰਘ ਜੱਟ ਨੇ, ਉਹਨਾਂ ਬਾਰੇ ਕਿਸੇ ਨੂੰ ਕੋਈ ਇਤਰਾਜ਼ ਨਹੀਂ। ਬਹੁਤ ਲੋਕ ਨੇ ਜਿਹੜੇ ਬੀਜੇਪੀ ਦੇ ਵਿੱਚ ਜੱਟ ਗਏ ਨੇ, ਉਹਨਾਂ ਬਾਰੇ ਕੋਈ ਟੀਕਾ ਟਿੱਪਣੀ ਨਹੀਂ। ਜਦੋਂ ਕੋਈ ਦਲਿਤ ਪਰਿਵਾਰ ਵਿੱਚੋਂ ਬੰਦਾ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾਊ, ਉਦੋਂ ਤੁਹਾਡੇ ਚਲੂਣੇ ਲੜਦੇ ਆ। ਹੁਣ ਜਿਹੜੇ ਸ਼ਾਮਲ ਕਰਨ ਵਾਲੇ ਬੀਜੇਪੀ ਦੇ ਲੀਡਰ ਨੇ ਚੰਗੀ ਤਰ੍ਹਾਂ, ਉਹਨਾਂ ਨੂੰ ਕਿਹੜਾ ਪਤਾ ਨਹੀਂ? ਉਹਨਾਂ ਨੂੰ ਪਤਾ ਵੀ ਜਿਹਦੇ ਪਿੱਛੇ ਵੋਟ ਹੈਗੀ ਹੈ, ਉਹਨੇ ਬੰਦਾ ਉਹ ਚੱਕਣਾ।
ਇੱਥੇ ਆਜ਼ਾਦ ਭਾਰਤ ਹੈ ਜੀ, ਸਭ ਨੂੰ ਖੁੱਲ੍ਹ ਹੈ, ਜਿਹੜੀ ਮਰਜ਼ੀ ਪਾਰਟੀ ਵਿੱਚ ਬੰਦਾ ਜਾਵੇ। ਪਰ ਪ੍ਰੋਬਲਮ ਸਾਨੂੰ ਕੀ ਹੈ? ਜੇ ਕੋਈ ਵੱਡੀ ਜਾਤ ਦਾ, ਉੱਚੀ ਜਾਤ ਦਾ ਬੰਦਾ ਚਲਾ ਗਿਆ, ਫਿਰ ਅਸੀਂ ਬੋਲਣਾ ਨਹੀਂ। ਬਹੁਤੇ ਪਿੰਡਾਂ ਦੇ ਸਰਪੰਚ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਬਾਰੇ ਕੀ ਖਿਆਲ ਨੇ? ਦਿਖਾਤੀ ਆਪਣੀ ਔਕਾਤ, ਇਹਦਾ ਪਹਿਲਾਂ ਹੀ ਪਤਾ ਸੀ ਇਹ ਬੀਜੇਪੀ ਦੀ ਕਠਪੁਤਲੀ ਹੈ, ਇੱਦਾਂ ਪੋਸਟਾਂ ਪਾਈਆਂ ਜਾ ਰਹੀਆਂ ਨੇ। ਅੱਛਾ, ਮੰਨ ਲਓ ਗੱਲ, ਜੇ ਡਾਕਟਰ ਰੰਗਰੇਟਾ ਕਾਂਗਰਸ ਵਿੱਚ ਚਲਾ ਜਾਵੇ, ਫਿਰ ਤੁਹਾਡੇ ਵਿਚਾਰ ਕੀ ਹੋਣਗੇ? ਜੇ ਉਹ ਆਮ ਆਦਮੀ ਪਾਰਟੀ ਵਿੱਚ ਚਲਾ ਜਾਵੇ, ਫਿਰ ਤੁਹਾਡੇ ਵਿਚਾਰ ਕੀ ਹੋਣਗੇ? ਫਿਰ ਕੀ ਕਹੋਗੇ? ਜੇ ਮੂਤਪਾਲ ਦੇ ਨਾਲ ਚਲਾ ਜਾਵੇ, ਫਿਰ ਕੀ ਕਹੋਗੇ? ਜੇ ਸੁਖਬੀਰ ਬਾਦਲ ਨਾਲ ਚਲਾ ਜਾਵੇ, ਫਿਰ ਕੀ ਕਹੋਗੇ? ਇਹ ਤੋਂ ਸਿੱਧ ਹੋ ਜਾਂਦਾ ਵੀ ਜਿਹੜੇ ਅਖੌਤੀ ਧਾਰਮਿਕ ਆਗੂ ਨੇ ਜਾਂ ਵੱਡੇ ਗੁਰਦੁਆਰੇ ਨੇ, ਜਿਵੇਂ ਸ਼੍ਰੋਮਣੀ ਕਮੇਟੀ ਲਾ ਲਓ, ਵੱਡੀਆਂ ਸੰਸਥਾਵਾਂ ਨੇ, ਉਹਨਾਂ ਤੇ ਜੱਟਵਾਦ ਦਾ ਕਬਜ਼ਾ ਹੈ। ਇਹ ਸ਼ਬਦ ਮੇਰੇ ਆਪਣੇ ਨੇ ਜੀ, ਕਈ ਵਾਰੀ ਕਿਸੇ ਨੂੰ ਇਤਰਾਜ਼ ਹੋਵੇ, ਜੇ ਨਹੀਂ ਤਾਂ ਦੱਸੋ। ਨਰੈਣੂ ਮਹੰਤ ਕੌਣ ਨੇ, ਬਾਦਲ ਕੇ ਕੌਣ ਨੇ, ਸ਼੍ਰੋਮਣੀ ਕਮੇਟੀ ਵਾਲੇ ਕੌਣ ਨੇ? ਜਾਣੀ ਕਿ ਸਾਡੇ ਚਲੂਣੇ ਤਾਂ ਲੜਦੇ ਨੇ ਵੀ ਉਹ ਦਲਿਤ ਪਰਿਵਾਰ ਵਿੱਚੋਂ ਹੈ, ਉਹ ਬੀਜੇਪੀ ਦੇ ਵਿੱਚ ਕਿਉਂ ਚਲਾ ਗਿਆ? ਬਥੇਰੇ ਜੱਟ ਜਾਣਗੇ, ਗਏ ਵੀ ਨੇ, ਬਥੇਰਿਆਂ ਨੂੰ ਟਿਕਟਾਂ ਮਿਲੀਆਂ ਨੇ, ਉਦੋਂ ਕਿਉਂ ਨਹੀਂ ਬੋਲਦੇ? ਇੱਕ ਬੇਨਤੀ ਹੈ ਜੀ ਪੰਜਾਬ ਦੇ ਲੋਕਾਂ ਨੂੰ, ਜਿਹੜਾ ਵੀ ਬੰਦਾ ਭਾਰਤ ਦਾ ਵਾਸੀ ਹੈ, ਉਹਨੂੰ ਖੁੱਲ੍ਹੀ ਛੁੱਟੀ ਹੈ, ਉਹਨੂੰ ਆਜ਼ਾਦੀ ਹੈ, ਉਹ ਜਿਹੜੀ ਮਰਜ਼ੀ ਪਾਰਟੀ ਵਿੱਚ ਜਾ ਸਕਦਾ ਹੈ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਅੱਛਾ, ਪੰਜਾਬ ਲਈ ਜਾਂ ਕੌਮ ਲਈ ਕਾਂਗਰਸ ਨੇ ਕੀ ਕੀਤਾ ਹੈ, ਅਕਾਲੀਆਂ ਨੇ ਕੀ ਕੀਤਾ ਹੈ? ਹੁਣ ਕਹਿੰਦੇ ਮਨੂਵਾਦੀ ਸੋਚ, ਜਿਹੜੇ ਸਾਡੇ ਸਿੱਖ ਪ੍ਰਚਾਰਕ ਗੱਪ ਕਥਾ ਕਹਾਣੀਆਂ ਸੁਣਾਉਂਦੇ ਨੇ, ਜਦੋਂ ਬੰਦਾ ਮਰ ਜਾਂਦਾ 13ਵਾਂ ਕਰਨਾ, 12ਵਾਂ ਕਰਨਾ, ਫੁੱਲ ਚੁਗਣੇ ਨੇ, ਗੰਗਾ ਵਿੱਚ ਤਾਰਨੇ ਨੇ, ਉਹ ਸੋਚ ਕਿਹੜੀ ਹੈ ਜੀ? ਜਦੋਂ ਬਾਬੇ ਨਾਨਕ ਨੂੰ ਜਨੇਊ ਪਾਉਣ ਲੱਗੇ ਸੀ, ਉਹ ਮਨੂਵਾਦੀ ਸੋਚ ਹੀ ਸੀ। ਤੇ ਅੱਜ ਉਹ ਸੋਚ ਨਾਲ ਕਿੰਨੇ ਕੁ ਸਹਿਮਤ ਹੋ ਤੁਸੀਂ? ਮੰਨੋਗੇ? ਬਿਲਕੁਲ ਨਹੀਂ। ਸਾਡੇ ਗੁਰਦੁਆਰਿਆਂ ਵਿੱਚ ਮਨੂਵਾਦੀ ਸੋਚ ਅੱਜ ਉਹੀ ਰਵੱਈਆ ਅਪਣਾਇਆ ਜਾਂਦਾ ਹੈ, ਉਹੀ ਕਿਰਿਆ ਕਰਮ ਕੀਤਾ ਜਾਂਦਾ ਹੈ। ਜਦੋਂ ਡਾਕਟਰ ਰੰਗਰੇਟਾ ਵਗ ਗਿਆ, ਉਦੋਂ ਮਨੂਵਾਦੀ ਹੈ ਜੀ ਉਹ।
ਅੱਛਾ, ਡਾਕਟਰ ਅੰਬੇਦਕਰ ਸਾਹਿਬ ਦੀ ਗੱਲ ਕਰੋ, ਜਿਹੜੇ ਉਹਨਾਂ ਨੂੰ ਮੰਨਣ ਵਾਲੇ ਨੇ, ਕੀ ਭਗਤ ਰਵਿਦਾਸ ਦੇ ਨਾਲ ਤੁਲਨਾ ਉਹਨਾਂ ਦੀ ਕਰਦੇ ਹੋ? ਜੋ ਡਾਕਟਰ ਅੰਬੇਦਕਰ ਸਾਹਿਬ ਨੇ ਕਿਹਾ, ਉਹ ਤੇ ਪਹਿਰਾ ਦਿੰਦੇ ਹੋ? ਜਾਂ ਭਗਤ ਰਵਿਦਾਸ ਦੇ ਨਾਂ ਤੇ ਜਿਹੜੇ ਗੁਰਦੁਆਰੇ ਵੱਖਰੇ ਬਣੇ ਨੇ, ਕਿਉਂ ਬਣੇ ਨੇ? ਉਹਨਾਂ ਨੇ ਆਪਣੀ ਮਰਜ਼ੀ ਨਾਲ ਬਣਾ ਲਏ? ਭਗਤ ਧੰਨਾ ਜੀ ਦਾ ਜਨਮ ਦਿਨ ਮਨਾਓ ਤਾਂ ਖੁਸ਼ੀਆਂ ਨੇ। ਕਿਸੇ ਪਿੰਡ ਦੇ ਗੁਰਦੁਆਰੇ ਵਿੱਚ ਸੁਣਿਆ ਅਜੇ ਤੱਕ ਵੀ ਭਗਤ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ, ਜਨਮ ਦਿਹਾੜਾ ਮਨਾਇਆ ਜਾਵੇ? ਕਿਸੇ ਨੇ ਪਹਿਲ ਕੀਤੀ ਹੈ? ਅਗਲੇ ਨੇ ਗੁਰਦੁਆਰੇ ਤਾਂ ਬਣਾਏ। ਜਾਤੀਵਾਦ ਦਾ ਕਿੱਲਾ ਸਾਡੀ ਧੌਣ ਵਿੱਚ ਇਹ ਜਿੰਨਾ ਚਿਰ ਰਹੂਗਾ, ਓਨਾ ਚਿਰ ਅਸੀਂ ਕੌਮ ਦੀ ਗੱਲ ਨਹੀਂ ਕਰਨੀ, ਅਸੀਂ ਆਪਣੀ ਚੌਧਰ ਦੀ ਗੱਲ ਕਰਨੀ ਹੈ। ਜਾਂ ਜਿਹੜਾ ਜ਼ਹਿਰ ਸਾਡੇ ਅੰਦਰ ਭਰਿਆ ਹੁੰਦਾ, ਉਹ ਅਸੀਂ ਕਦੋਂ ਬਾਹਰ ਕੱਢਣਾ, ਕਦੋਂ ਉਗਲਣਾ, ਉਹ ਟਾਈਮ ਚਾਹੀਦਾ ਹੁੰਦਾ ਸਾਨੂੰ। ਸੱਪ ਸਾਰੀ ਉਮਰ ਧਰਤੀ ਤੇ ਸਰਕ ਸਰਕ ਕੇ ਚੱਲਦਾ, ਹਫ਼ਤੇ ਕੁ ਬਾਅਦ ਉਹਦਾ ਸਾਲਾ ਜਿਹੜਾ ਹੁੰਦਾ ਮੂੰਹ ਦੇ ਵਿੱਚ ਜ਼ਹਿਰ ਵਾਲਾ, ਉਹ ਫੁੱਟ ਜਾਂਦਾ, ਦੁਬਾਰੇ ਫੇਰ ਆ ਜਾਂਦਾ। ਇਹੀ ਕੰਮ ਸਾਡਾ। ਜਾਤੀਵਾਦ ਦਾ ਜਿਹੜਾ ਸਾਡੇ ਅੰਦਰ ਜ਼ਹਿਰ ਹੈ, ਜਿਹੜੀ ਨਫ਼ਰਤ ਹੈ, ਉਹ ਨਿਕਲ ਨਹੀਂ ਸਕਦੀ। ਉਦਾਂ ਅਸੀਂ ਬਾਬੇ ਨਾਨਕ ਦੇ ਸਿੱਖ ਹਾਂ। ਜਾਣੀ ਕਿ ਜੇ ਡਾਕਟਰ ਰੰਗਰੇਟਾ ਬੀਜੇਪੀ ਦੇ ਸ਼ਾਮਲ ਹੋ ਗਿਆ ਤਾਂ ਉਹ ਮਨੂਵਾਦੀ ਸੋਚ ਦਾ ਮਾਲਕ ਹੈ, ਉਹਦੀ ਜਾਤ ਪਰਖਦੇ ਹੋ ਤੁਸੀਂ। ਤੇ ਜਿਹੜੇ ਵੱਡੇ ਵੱਡੇ ਕਹਿੰਦੇ ਕਹਾਉਂਦੇ ਸਿੱਖ ਜੱਟ ਜਿਹੜੇ ਆ, ਉਹ ਬੀਜੇਪੀ ਦੇ ਸ਼ਾਮਲ ਹੋਏ ਨੇ, ਉਹਨਾਂ ਬਾਰੇ ਤੁਹਾਡੀ ਜ਼ੁਬਾਨ ਖੁੱਲਦੀ ਨਹੀਂ। ਮਨਪ੍ਰੀਤ ਬਾਦਲ ਬਾਰੇ ਬੋਲ ਕੇ ਦੇਖੋ, ਕੈਪਟਨ ਅਮਰਿੰਦਰ ਸਿੰਘ ਬਾਰੇ ਬੋਲ ਕੇ ਦੇਖੋ, ਕੁਲਦੀਪ ਸਿੰਘ, ਕੇਵਲ ਸਿੰਘ ਢਿੱਲੋਂ ਬਾਰੇ ਬੋਲ ਕੇ ਦੇਖੋ, ਹੋਰ ਬਥੇਰੇ ਆ ਜਿਹੜੇ ਬੀਜੇਪੀ ਦੇ ਸ਼ਾਮਲ ਹੋਏ ਨੇ। ਪ੍ਰਤਾਪ ਬਾਜਵਾ ਜਿਹੜਾ ਐਲਓਪੀ ਹੈ ਕਾਂਗਰਸ ਦਾ, ਉਹਦਾ ਭਰਾ ਵੀ ਬੀਜੇਪੀ ਦੇ ਵਿੱਚ ਹੈਗਾ। ਬਹੁਤ ਲੋਕ ਨੇ, ਉਹਨਾਂ ਬਾਰੇ ਕਿਉਂ ਨਹੀਂ ਜ਼ੁਬਾਨ ਖੁੱਲਦੀ ਤੁਹਾਡੀ? ਹੁਣ ਫਿਕਰ ਇਹ ਲੱਗਿਆ ਹੋਇਆ ਵੀ ਉਹ ਲੁਧਿਆਣੇ ਤੋਂ ਬਿਲੋਂਗ ਕਰਦਾ, ਉੱਥੇ ਸ਼ਹਿਰੀ ਵੋਟ ਕਾਫੀ ਹੈ, ਜੇ ਟਿਕਟ ਦੇਤੀ ਕਿਤੇ ਐਮਐਲਏ ਨਾ ਬਣੇ, ਉਹ ਤਾਂ ਅਗਲਾ ਬਣ ਹੀ ਜਾਊਗਾ, ਉਹ 'ਚ ਕੀ ਸ਼ੱਕ ਹੈ। ਜੇ ਨਾ ਬਣੂ ਆਪਾਂ ਸਪੋਰਟ ਕਰਾਵਾਂਗੇ ਜਾ ਕੇ, ਜਿੰਨੀਆਂ ਕੁ ਵੋਟਾਂ ਆਪਣੀਆਂ ਨਾ ਆਪਾਂ ਪਵਾਵਾਂਗੇ ਜਾ ਕੇ, ਕੋਈ ਵੱਡੀ ਗੱਲ ਨਹੀਂ। ਜੈਲਸੀ ਕਾਹਦੀ ਹੈ ਇਹ ਦੱਸੋ ਨਾ। ਵੱਡੀਆਂ ਵੱਡੀਆਂ ਪੋਸਟਾਂ ਪਾਈਆਂ, ਹੁਣ ਮੇਰੇ ਬਾਰੇ ਵੀ ਪਾ ਦਿਓ, ਵੀ ਉਹਦਾ ਆੜੀ ਹੈ, ਇਦਾਂ ਕਹਿ ਦਿਓ, ਸਾਨੂੰ ਨਹੀਂ ਪਰਵਾਹ ਕੋਈ। ਮੈਂ ਤਾਂ ਸ਼ਰੇਆਮ ਕਿਹਾ ਹੋਇਆ ਹੈ ਵੀ ਜਿਹੜੀ ਵੀ ਪਾਰਟੀ ਪੰਜਾਬ ਦੇ ਮੁੱਦਿਆਂ ਨੂੰ ਸੀਰੀਅਸ ਲਊਗੀ, ਹੱਲ ਕਰੂਗੀ, ਉਹਦੀ ਸਪੋਰਟ ਕਰਾਂਗੇ। ਅੱਜ ਭਗਵੰਤ ਮਾਨ ਸਾਹਿਬ ਦੀ ਗੱਲ ਕਰ ਰਹੇ ਆ ਨਾ, ਜੇ ਕੱਲ੍ਹ ਨੂੰ ਇਹ ਹੇਰ ਫੇਰ ਜਿਹੀ ਕਰਨਗੇ, ਨਾ ਗੱਲ ਸੁਣੀ, ਦੂਜੇ ਪਾਸੇ ਚੱਲ ਜਾਣਾ ਆਪਾਂ। ਜੇ ਦੂਜੇ ਨਹੀਂ ਸੁਣਨਗੇ, ਤੀਜੇ ਪਾਸੇ ਚੱਲ ਜਾਣਾ। ਤੀਜੇ ਨਹੀਂ ਸੁਣਨਗੇ, ਚੌਥੇ ਪਾਸੇ ਚੱਲ ਜਾਣਾ। ਹੋਰ ਦੱਸੋ, ਤੁਸੀਂ ਖੁਸ਼ ਰਹੋ। ਅਸੀਂ ਆਜ਼ਾਦ ਭਾਰਤ ਵਿੱਚ ਰਹਿੰਦੇ ਹਾਂ, ਸਾਡੀ ਮਰਜ਼ੀ ਹੈ ਜੀ। ਕੋਈ ਮੈਨੂੰ ਕਹਿ ਦੂਗਾ ਵੀ ਇਹ ਮਨੂਵਾਦੀ ਸੋਚ ਦਾ ਧਾਰਨੀ ਹੈ? 24 ਘੰਟੇ ਮੇਰੇ ਨਾਲ ਰਹਿ ਕੇ ਦੇਖੋ ਕਿੱਦਾਂ ਅਸੀਂ ਪਖੰਡਵਾਦ ਦੇ ਛਿੱਤਰ ਫੇਰਦੇ ਹਾਂ। ਰਹਿ ਕੇ ਦੇਖੋ ਨਾਲ, ਪਤਾ ਲੱਗੂ ਵੀ ਮਨੂਵਾਦੀ ਕੌਣ ਹੈ। ਆ ਜਿਹੜੇ ਦੀਵਾਲੀ ਤੇ ਜਾ ਕੇ ਮਿੱਟੀਆਂ ਕੱਢਦੇ ਸੀ, ਚਾਰ ਇੱਟਾਂ ਰੱਖ ਕੇ ਮਟੀਆਂ ਬਣਾਈਆਂ ਹੋਈਆਂ ਸੀ, ਉਹ ਕੌਣ ਨੇ? ਘਰੇ ਪਿਓ ਮਾਂ ਠੰਡ ਨਾਲ ਮਰ ਜਾਂਦੀ ਹੈ, ਕੋਈ ਚਾਦਰ, ਕੋਈ ਲੋਈ, ਕੋਈ ਕੱਪੜਾ, ਕੋਈ ਜੁੱਤੀ ਨਵੀਂ ਲੈ ਕੇ ਨਹੀਂ ਦਿੰਦੇ। ਮਰਨ ਤੋਂ ਬਾਅਦ ਜਿਹੜੇ ਭੋਗਾਂ ਤੇ ਮੰਜੇ ਬਿਸਤਰੇ ਚੜ੍ਹਾਏ ਜਾਂਦੇ ਨੇ, ਇਹ ਸੋਚ ਕਿਹਦੀ ਹੈ? ਇਹ ਤਾਂ ਅਸੀਂ ਕਰਦੇ ਹਾਂ। ਖੇਤਾਂ ਵਿੱਚ ਮਟੀਆਂ ਕਿਹਨੇ ਬਣਾਈਆਂ ਨੇ? ਉਹ ਤਾਂ ਅਸੀਂ ਬਣਾਈਆਂ ਨੇ। ਉੱਦਾਂ ਅਸੀਂ ਸਿੱਖ ਹਾਂ ਜੀ, ਅਸੀਂ ਗੁਰਦੁਆਰੇ ਜਾਂਦੇ ਹਾਂ ਜੀ। ਸ਼ਰਮ ਨਹੀਂ ਆਉਂਦੀ ਸਾਨੂੰ? ਬਾਬੇ ਨਾਨਕ ਦੀ ਸੋਚ ਤੋਂ ਅਸੀਂ ਲੱਖਾਂ ਕਰੋੜਾਂ ਕੋਹਾਂ, ਜਾਣੀ ਕਿ ਬਹੁਤ ਦੂਰ ਖੜ੍ਹੇ ਹਾਂ ਜੀ। ਉੱਥੇ ਪਹੁੰਚਣਾ ਸੌਖਾ ਨਹੀਂ। ਸਾਡੇ ਵੱਡੇ ਵੱਡੇ ਪ੍ਰਚਾਰਕ ਮਨੂਵਾਦੀ ਨੇ। ਕਿਹਦਾ ਕਿਹਦਾ ਨਾਂ ਲਈਏ, ਦੱਸ ਦਿਓ। ਸਾਹਮਣੇ ਬੈਠ ਕੇ ਗੱਲ ਕਰ ਲੈਣ, ਫਿਰ ਦੱਸਾਂਗੇ ਵੀ ਤੇਰੇ ਘਰ ਵਿੱਚ ਕੀ ਚੱਲਦਾ, ਕਿੰਨਾ ਕੁ ਪਖੰਡ ਕਰਦੇ ਹੋ ਤੁਸੀਂ। ਡਾਕਟਰ ਰੰਗਰੇਟਾ ਚੇਤੇ ਆ ਗਿਆ ਤੁਹਾਡੇ। ਵਾਹ ਬਈ ਵਾਹ, ਕਿਆ ਬਾਤ ਹੈ। ਮੈਨੂੰ ਫੋਨ ਕਰ ਲਿਆ ਕਰੋ, ਮੈਂ ਦੱਸ ਦਿਆ ਕਰੂੰ ਵੀ ਆ ਵੀ ਗਿਆ ਬੀਜੇਪੀ ਚ, ਆ ਵੀ ਗਿਆ ਬੀਜੇਪੀ ਚ। ਫਿਰ ਉਹਦੇ ਬਾਰੇ ਬੋਲ ਕੇ ਦਿਖਾਇਓ, ਅਗਲਾ ਛਿੱਤਰ ਫੇਰੂ ਫੜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।